ਮੇਰੇ ਨਾਲ ਸ਼ਹਿਰ ਚੱਲ।
ਸ਼ਹਿਰੋਂ ਕੀ ਲਿਆਉਣਾ ਮਾਤਾ?
ਅਲਸੀ ਦਾ ਸਮਾਨ ਲਿਆਉਂਦੇ ਆ, ਸਿਆਲ ਆ ਗਿਆ, ਅਲਸੀ ਖਾਣੀ ਆ।
ਅੱਛਾ।
ਤੇ ਦੂਸਰਾ ਮੈਂ ਆਪਣੀ ਜੁੱਤੀ ਲੈਣੀ ਓ ਆਉਣ ਜਾਣ ਵਾਲੀ ਤੇ ਇੱਕ ਕੋਟੀ ਲੈਣੀ ਆ।
ਅੱਛਾ। ਚੱਲ ਠੀਕ ਆ। ਤੇ ਅਲਸੀ ਫਿਰ ਤ- ਮਿੱਠੇ ਤੇਲ 'ਚ ਬਣਾਉਣੀ ਆ?
ਮਿੱਠਾ ਤੇਲ ਤਾਂ ਸਭ ਤੋਂ ਵਧੀਆ ਵਾ, ਪਿੱਛੇ ਤਿਲਾਂ ਦੇ ਤੇਲ ਚ ਬਣਾਉਂਦੇ ਹੁੰਦੇ ਸੀ।
ਉਹ ਠੀਕ ਆ ਤੇ ਖੰਡ ਦੀ ਜਗ੍ਹਾ ਤੇ ਗੁੜ ਪਾਵੀਂ।
ਗੁੜ ਗੁੜ ਗੁੜ, ਖੰਡ ਨਹੀਂ ਪਾਉਣੀ, ਗੁੜ ਹੀ ਪਾਉਣਾ।
ਆਹੋ।
ਹਾਂ।
ਕੋਈ ਨਹੀਂ ਲਿਆ ਦੇਣਾ ਵਾ ਮੈਂ ਥੋੜਾ ਚੱਲਿਆ ਵਾਂ ਬੰਬੀ ਨੂੰ।
ਅੱਛਾ।
ਪਾਣੀ ਲਾਇਆ ਕਣਕ ਨੂੰ ਤੇ ਹੋਵੇ ਮੋੜ ਆਉਂਗਾ ਤੇ ਫਿਰ ਮੈਂ ਦੱਸ ਦੂੰਗਾ ਤੈਨੂੰ ਆ ਕੇ ਚੱਲਾਂਗੇ।
ਚਲੋ ਠੀਕ ਆ।
ਲੈ ਆਵਾਂਗੇ।
ਹਾਂ।
ਤੂੰ ਤੇ ਅਲਸੀ ਬਣਾ ਲਈ ਤੇ ਸਾਨੂੰ ਭਾਂਡਾ ਬਣਾ ਦੀ।
ਹਾਂ। ਚੱਲ ਤੁਹਾਨੂੰ ਬਾ ਤੁਸੀਂ ਪਾ ਲਿਓ ਵਿੱਚ ਬਦਾਮ ਕਾਜੂ ਸਭ ਕੁਝ ਪਾ ਕੇ ਵਧੀਆ ਭਾਂਡਾ ਬਣਾ ਕੇ ਦਊਂਗੀ।
ਆ ਜਾ।
ਲੈ ਆ ਗਈ ਉਹ
ਮਾਸੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਮੰਮੀ।
ਬਹਿ ਜਾ ਬਹਿ ਜਾ, ਪਾਪਾ ਨੂੰ ਸਤਿ ਸ਼੍ਰੀ ਅਕਾਲ ਕਰ ਇਧਰ ਆ ਵੇ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨਹੀਂ ਹੁਣ ਹੁਣ ਲੱਗ ਗਿਆ ਟਾਈਮ ਰਹਿ ਬਣਾ ਉੱਥੇ ਹੀ।
ਸਤਿ ਸ੍ਰੀ ਅਕਾਲ।
ਕੀ ਕਰਨ ਆਏ ਜੇ
ਬਹਿ ਜਾ ਇੱਥੇ ਬਹਿ ਇੱਥੇ ਪਾਪਾ ਲੱਗੇ ਉਹ ਨਹੀਂ ਆਂਦਾ
ਹੈਂ ਰੱਖ ਲੈਣਾ ਇਹਨਾਂ ਨੂੰ ਉੱਥੇ ਹੀ
ਆਂਦੇ ਨੇ ਨਾ ਟੁਕੜੇ ਖਾਦੇ ਡੰਗ ਵੜਾਏ ਕੱਪੜੇ ਪਾਟੇ ਘਰਾਂ ਨੂੰ ਆਏ ਘਰ ਹੀ ਉਹ ਕੰਮ ਆਉਣਾ ਸੀ।
ਨਹੀਂ ਨਹੀਂ। ਨਹੀਂ ਨਹੀਂ ਮਾਸੀ ਜੀ ਚਲੋ ਕੋਈ ਨਹੀਂ ਚਾਰ ਦਿਨ ਰਹਿ ਆਏ ਆ ਨਾਨਕੇ ਆ ਨ- ਨਹੀਂ ਨਿਆਣਿਆਂ ਦਾ ਨਿਕਲਣ ਜੀ ਕਰਦਾ।
ਆਹੋ
ਤੇ ਸਾਡਾ ਸਰਦਾ ਹੀ ਹੁਣ ਸਾਨੂੰ ਨਹੀਂ ਜ਼ਰੂਰਤ ਏਡੀ ਇਹਨਾਂ ਦੀ ਰਹਿਣ ਦੇਣਾ ਉੱਥੇ।
ਨਹੀਂ ਨਹੀਂ।
ਅੰਮੀ ਚੱਲੀਏ।
ਵੇ।
ਮੁੰਡਾ ਤੇ ਵਿਗੜੀ ਬੜਾ ਗਿਆ ਵਾ।
ਨਵਾਂ ਆਪਣੇ ਘਰ ਹੀ ਫੱਬਦੀਆਂ ਵਾ।
ਫੱਬਦੀਆਂ ਤੇ
ਵਿਗੜ ਨਹੀਂ ਗਿਆ।
ਪੇਕਿਆਂ ਦੇ ਘਰ ਥੋੜੀ
ਜ਼ਰੂਰ ਹੈ, ਮੁੰਡਾ ਵਿਗੜ ਗਿਆ ਵਾ। ਵੇ ਕੁੜਿਆ ਕਿੱਦਾਂ ਵਾ ਵੇ ਪਿਓ ਨੂੰ ਕਿੱਦਾਂ ਕੁੜਿਆ ਵਾ।
ਛਿੱਤਰਾਂ ਦੀ ਘਾਟ ਵਾ ਇਹਨੂੰ ਛਿੱਤਰਾਂ ਦੀ।
ਇੱਧਰ ਕਰ ਵੇ ਕੁਰਸੀ ਕਿੱਥੇ ਲਈ ਜਾਣਾ ਇੱਥੇ ਲਾਗੇ ਪਾਪਾ ਦੇ।
ਧੁੱਪ ਨਹੀਂ ਆਉਂਦੀ ਇੱਥੇ।
ਮੰਮੀ ਚੱਲੀਏ
ਹੋਰ ਮਾਸੀ ਜੀ ਤੁਸੀਂ ਸੁਣਾਓ ਸਿਹਤਾਂ
ਇਹ ਤਾਂ ਸਾਡੀਆਂ ਏਦਾਂ ਦੀਆਂ ਹੀ ਆ ਤੇ।
ਜੀ ਅਸੀਂ ਸਮਝਦੇ ਆ ਤੁਹਾਡਾ ਗੁੱਸਾ ਜਾਇਜ਼ ਆ। ਜੇ ਇਹ ਕਸੂਰਵਾਰ ਆ ਨਾ ਉਹਦੇ ਵਿੱਚ ਅਸੀਂ ਵੀ ਆ ਜਿਹੜੇ ਇਹਨੂੰ ਸਹਿ ਦਿੰਦੇ ਰਹੇ ਆ। ਜੇ ਅਸੀਂ ਇਹਨੂੰ ਡੱਕਦੇ ਵੀ ਭਾਈ ਤੂੰ ਆਪਣੇ ਸਹੁਰੇ ਜਾ ਤੇ ਚੱਲ ਜਾਂਦੀ ਰਹੀ। ਉਹ ਮਾਸੀ ਹੁਣ ਸੱਸ ਮੇਰੀ ਜਿਹੜੀ ਆ ਉਹ ਮੰਮੀ ਹਲਾ ਸਹੀ ਦਿੰਦੀ ਰਹੀ ਆ। ਤੇ ਚਲੋ ਹੁਣ ਆਂਦੇ ਹੁੰਦੇ ਆ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਨਾ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੁਸੀਂ ਮਾਫ ਕਰ ਦਿਓ ਕੋਈ ਗੱਲ ਨਹੀਂ
ਨਹੀਂ ਹਜੇ ਵੀ ਭੁੱਲੇ ਹੀ ਰਹਿਣਗੇ ਘਰ ਆਉਣ ਦੀ ਕੀ ਜ਼ਰੂਰਤ ਵਾ?
ਨਹੀਂ ਨਹੀਂ।
ਰੋਟੀ ਪਾਣੀ ਮਿਲਦਾ ਉੱਥੇ ਇਹਨਾਂ ਨੂੰ ਵਧੀਆ।
ਖਾਣ ਦੇ।
ਚੱਲ ਉਹ ਤੇ ਹੁਣ
ਹੁਣ ਅਸੀਂ ਤੇ ਦੋਵੇਂ ਮਾਂ ਪੁੱਤ ਰਲ ਮਿਲ ਕੇ ਕਰ ਹੀ ਲੈਨੇ ਲੂਹਾ ਫੂਕਾ ਜੋ ਕਰਨਾ ਸਾਡਾ ਲੰਘ ਜਾਂਦਾ ਟਾਈਮ ਪਾਸ।
ਹੁਣ ਤਾਂ ਹੁਣ ਤਾਂ ਕਰਨਾ ਹੀ ਪੈਣਾ ਸੀ ਕੀ ਕਰਦੇ?
ਨਹੀਂ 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 ਮਾਸੀ ਜੀ ਕੋਈ ਗੱਲ ਨਹੀਂ। ਚਲੋ ਨਿਆਣੀ ਸਿਆਣੀ ਆ ਗਲਤੀ ਹੋ ਜਾਂਦੀ ਆ ਜੇ ਉਹਨੇ ਕੀਤੀ ਆ ਤੇ ਅਸੀਂ ਜ਼ਿਆਦਾ ਕਸੂਰਵਾਨ ਆ ਕੋਈ ਨਹੀਂ ਹੁਣ ਆਪਣੇ ਘਰ ਆ ਗਈ ਆ ਨਾ ਬਥੇਰਾ ਰੋਂਦੀ ਆ ਤੇ ਤਾਂ ਕਈ ਦਿਨ ਹੋਏ ਜੀ ਨਹੀਂ ਲੱਗਣ ਡਿਆ
ਗੱਲ ਨਹੀਂ ਉਹ ਨਹੀਂ ਗੱਲ ਹੈਗੀ। ਧੀਆਂ ਸਹੁਰੇ ਜਾਂਦੀਆਂ ਪੇਕੇ ਜਾਂਦੀਆਂ ਵਾ ਕੋਈ ਗੱਲ ਨਹੀਂ ਪੇਕੇ ਰਹਿੰਦੀਆਂ ਵੀ ਆ ਮਹੀਨਾ ਮਹੀਨਾ ਦਸ ਦਿਨ ਰਹਿੰਦੀਆਂ। ਪਰ ਇਦਾਂ ਦੀ ਥੋੜੀ ਮਾਂ ਹੁੰਦੀ ਆ ਕਿ ਆਪਣੇ ਪੁੱਤ ਤੋਂ ਵਿਗਾੜ ਦੇ ਉਹਦੀ ਪੜ੍ਹਾਈ ਵਿਗਾੜਤੀ ਉਹਦਾ ਸਾਰਾ ਕੁਝ ਉਹਦਾ ਚਾਲ ਚੱਲਣ ਵਿਗੜ ਗਿਆ ਕੁੜੀ ਜਾਵੇ ਦਾ।
ਵੀ ਸਦਾ ਉੱਥੇ ਬਹਿ ਜਾਵੇ ਸਾਡਾ
ਨਹੀਂ ਨਹੀਂ ਹੁਣ ਪੁੱਤ ਆਖੇ ਲੱਗਣਾ ਕੰਮ ਕਰਨਾ ਆਪਣਾ ਘਰ ਹੀ ਪੁੱਤ ਕੰਮ ਆਉਂਦਾ ਨਾਨਕੇ ਦੋ ਚਾਰ ਦਿਨ ਰਹੇਗਾ।
ਇਹਦੀ ਇਹਦੀ ਨਾਨੀ ਇਹਦੀਆਂ ਜੜ੍ਹਾਂ 'ਚ ਬਹਿ ਗਈ ਆ।
ਨਹੀਂ ਨਹੀਂ
ਨਾ ਇਹਨੂੰ ਸਕੂਲ ਤੋਰਿਆ ਇਹਨੂੰ ਏਦਾਂ ਹੀ ਵਾਰਾ ਹੀ ਰੱਖਿਆ ਉਹਨੇ।
ਪਤਾ ਨਹੀਂ ਨਹੀਂ ਮਾਸੀ ਜੀ ਸਰਫੇ ਦਾ ਤੇ ਦੋਤਾ ਵਾ ਤੇ ਚਾਮਲਾ ਕਰਦੀ ਆ ਕੋਈ ਗੱਲ ਨਹੀਂ ਹੁਣ ਨਾ ਕੱਪੜੇ ਬਣਾਤੇ ਦੋਵਾਂ ਨੂੰ ਵਧੀਆ।
ਆਹੋ। ਸਾਡਾ ਨਹੀਂ ਜੀ ਕਰਦਾ ਸਾਡਾ ਪੋਤਾ ਵਾ ਸਰਫੇ ਦਾ ਗੱਲ ਨਾ ਲਾਈਏ।
ਕੋਈ ਨਹੀਂ ਹੁਣ ਪੋਤਾ ਇੱਥੇ ਰਹੂ ਤੁਹਾਡਾ।
ਹੈ ਉਹਨੂੰ ਨਾ ਹੀ ਨਠਾਈ ਫਿਰਦੀ ਆ।
ਚੱਲ
ਹੱਸਦਾ ਵੇ ਜਿਹਦਾ ਗੂੰਗੀ ਉਹ ਲ- ਲੱਸੀ ਲੈਣ ਵਾਲਿਆਂ ਵਾਂਗੂ ਹੱਸਦੀ ਆ।
ਵੀ
ਮੰਮੀ ਗੱਲ ਤਾਂ ਤੁਹਾਡੀ ਸਹੀ ਆ ਪਰ ਪਤਾ ਨਹੀਂ ਮੇਰੀ ਮੱਤ ਤੇ ਨਾ ਕੀ ਪੜਦਾ ਪੈ ਗਿਆ ਸੀ।
ਗਲਤੀ ਹੋ ਗਈ।
ਮੈਨੂੰ ਐਂ ਲੱਗਦਾ ਸੀ ਕਿ ਜਿੱਦਾਂ ਤੁਸੀਂ ਮੇਰੇ ਦੁਸ਼ਮਣ ਹੋ ਤੇ ਮੈਂ ਉੱਥੇ ਰਹੂੰਗੀ ਨਾ ਮੈਨੂੰ ਕੰਮ ਕਰਨਾ ਪਊਗਾ ਤੇ ਰਮਾਨ ਨਾਲ ਉੱਥੇ ਪੱਕੀ ਖਾਊਂਗੀ।
ਅਸੀਂ ਤੇ ਪੈਲੀ ਲੈਣ ਗਏ ਸੀ।
ਲੈਂਦੀ ਆ ਆ ਬੈਗ ਚ ਲਿਆ ਹੋਣਾ ਪੈਲੀ ਪਾ ਕੇ
ਨਹੀਂ ਫਿਰ ਇਹਨਾਂ ਦਾ ਵਿਚਾਰ ਬਦਲ ਗਿਆ ਨਾ।
ਹਾਂ।
ਹਾਂ।
ਨਹੀਂ ਨਹੀਂ ਉਹ ਆਂਦੇ ਹੁੰਦੇ
ਕਿਤੇ ਨਾ ਕਿਤੇ ਮੈਨੂੰ ਇਦਾਂ ਲੱਗਦਾ ਸੀ ਵੀ ਜਿਸ ਤਰ੍ਹਾਂ ਨਾ ਉਹ ਘਰ ਦੇ ਵਿੱਚ ਮੇਰਾ ਹਿੱਸਾ ਵਾ ਹੱਕ ਵਾ ਮੈਂ ਆਪਣੀਆਂ ਚੀਜ਼ਾਂ ਉੱਥੇ ਕਿੱਦਾਂ ਛੱਡਾਂ ਮੈਨੂੰ ਉੱਥੋਂ ਲੈ ਆਉਣਾ ਚਾਹੀਦਾ ਸਾਰਾ ਕੁਛ।
ਇਹ ਗੱਲ ਸੁਣ
ਮੇਰਾ ਅੱਧਾ ਧਿਆਨ ਉੱਥੇ ਰਹਿੰਦਾ ਸੀ ਉੱਥੇ ਤਾਂ ਮੈਂ ਖਹਿੜਾ ਛੱਡਿਆ ਹੀ ਨਹੀਂ। ਪਰ ਨਾ ਹੁਣ ਹੁਣ ਮੇਰੀ ਅਕਲ ਟਿਕਾਣੇ ਆ ਗਈ ਆ। ਮਿਲਣ ਗਿਲਣ ਜਾਊਂਗੀ ਪਰ ਏਦਾਂ ਕਦੀ ਨਹੀਂ ਜਾਣਾ।
ਆਹੋ ਲਓ ਵੇਖੋ ਸਿਆਣੀ ਗੱਲ
ਮੈਨੂੰ ਪਤਾ ਲੱਗ ਗਿਆ।
ਤੂੰ ਤੇ ਆਪਣੇ ਪੇਕਿਆਂ ਨੇ ਜੀਣਾ ਭਾਬੀ ਦਾ ਆਪਣੇ ਭਰਾ ਦਾ ਵੀ ਜੀਣਾ ਹਰਾਮ ਕੀਤਾ ਸੀ ਉੱਥੇ
ਕੀਤੀ ਮਾਸੀ ਜੀ
ਤੇ ਮੈਂ ਇਹ ਗੱਲ ਤੋਂ ਮੁੱਕਰਦੀ ਨਹੀਂ ਆ।
ਉਹਦੇ ਮਾਫੀ ਜਿਹੜੀ ਮੰਗਣੀ
ਮੈਂ ਜੋ ਕਰਦੀ ਰਹੀ ਆ ਸਾਰਾ ਕੁਝ ਗਲਤ ਵਾ। ਸਾਰੀਆਂ ਗੱਲਾਂ ਨੇ ਮੈਨੂੰ ਬੜਾ ਝੰਜੋੜਿਆ ਵਾ। ਹੁਣ ਨਹੀਂ ਮੈਂ ਏਦਾਂ ਕਰਨਾ ਤੇ ਨਾ ਮੈਂ ਜਾਣਾ ਵਾ।
ਕੀ ਗਲਤ ਵਾ ਤੂੰ ਤੇ ਚੁੱਪ ਕਰਕੇ ਬਹਿ ਜਾ ਹੋਰ ਨਾ ਮੇਰੇ ਕੋਲ ਸੇਵਾ ਕਰਾ ਲਈ ਸਵੇਰੇ ਸਵੇਰੇ।
ਬੀਜੀ ਹੋਣਾ ਵਾ ਤੇ ਨੋਹਾਂ ਪੋਤੇ ਵਾਲੇ ਹੁੰਦੇ ਆ
ਹੁਣ ਕਣਕ ਕੁਣਕ ਬੀਜੀ ਇਹਨੂੰ ਪਾਣੀ ਪੂਣੀ ਲਾ ਪਾਪਾ ਦੇ ਨਾਲ ਹੋ ਕੇ ਮਿਹਨਤ ਕਰਾ ਤੇ ਅੱਗੇ ਵਧੋ ਠੀਕ ਆ
ਹਾਂ। ਜੋ ਜਿੱਦਾਂ ਮਰਜ਼ੀ ਇਹਨੂੰ ਕੰਮ 'ਚ ਚੰਡ ਕੇ ਰੱਖੋ। ਮੇਰੇ ਵੱਲੋਂ ਸਵੇਰ ਤੋਂ ਸ਼ਾਮਾਂ ਤੱਕ ਬੰਬੀ ਦੇ ਕੰਮ ਕਰਾਵੋ ਜੇ ਮੈਂ ਤੁਹਾਨੂੰ ਕਹਿ ਜੂੰਗੀ ਤੇ ਆਖਿਓ ਕਿਉਂਕਿ ਇਹਨੂੰ ਅੱਧਾ ਤੇ ਮੈਂ ਹੀ ਵਿਗਾੜ ਛੱਡਿਆ ਵਾ।
ਨਹੀਂ ਨਹੀਂ
ਉਹ ਗੋਹਾ ਪਿਆ ਡੰਗਰਾਂ ਦਾ ਤੇ ਦੋ ਤਿੰਨ ਟੋਕਰੇ ਜਮਾ ਆਇਆ ਵਾ।
ਤੇ ਸੁੱਟੋ ਕੋਈ ਨਹੀਂ ਆਹੋ।
ਸਾਰਾ ਰੂੜੀ ਤੇ ਸੁੱਟ ਉੱਥੇ।
ਉਹ ਤਾਂ ਪਿਓ ਨੇ ਬਹੁਤ ਕੁਝ ਕੀਤਾ ਤੁਹਾਡੇ ਵਾਸਤੇ ਜਾਇਦਾਦ ਬਣਾਤੀ ਗੱਡੀਆਂ ਤੁਹਾਡੇ ਘਰ ਖੜੀਆਂ ਕੀ ਚਾਹੀਦਾ?
ਪੁੱਤ ਘ- ਘਰ ਹੀ ਕੰਮ ਆਉਣਾ ਵਾ ਫਿਰ ਇਹ ਨੀ ਗੁਜ਼ਾਰੇ ਵੀ ਕਿਸੇ ਨੇ ਪਕਾਤੀਆਂ ਤਲ ਤਲ ਕੇ ਤੇ ਖਾ ਲੀਆਂ ਘਰ ਹੀ ਕੰਮ ਆਉਣਾ ਪੁੱਤ।
ਚਲੋ ਕੋਈ ਨਹੀਂ ਜਾ ਚਾਹ ਬਣਾਓ ਤੇ ਪੀਏ ਫਿਰ ਮੰਮੀ ਮੁੜ ਜਾਣਾ ਤੈਨੂੰ ਪਤਾ ਵਾ ਮੰਮੀ ਇਕੱਲੀ ਆ ਘਰ। ਆਹੋ ਕੋਈ ਨਹੀਂ ਆਹੋ ਚਲੋ
ਚੱਲ ਬਣਾ ਚਾਹ ਕੱਪ।
ਆਵੇ।
ਕੋਈ ਨਹੀਂ ਮਾਸੀ ਜੀ ਹੁਣ ਮਾਫ ਕਰ ਦਿਓ।
ਤੇ ਫਿਰ ਮਾਂ ਦੇ ਮਗਰ ਲੱਗ ਗਿਆ।
ਵੇਖ ਕਿੱਦਾਂ
ਨਹੀਂ ਨਹੀਂ।
ਜਿੱਦਾਂ ਜਾਂਦਾ ਜਿੱਦਾਂ ਜੋਗ ਜਾਂਦੀ ਆ।
ਬੈਗ ਪਾਈ ਫਿਰਦਾ ਵਾ।
ਚਲੋ ਕੋਈ ਨਹੀਂ ਮਾਸੀ ਜੀ ਗਲਤੀਆਂ ਹਰ ਇੱਕ ਇਨਸਾਨ ਕੋ ਹੋ ਜਾਂਦੀਆਂ ਵਾ। ਤੇ ਜੇ ਹੁਣ ਆਈ ਆ ਤੇ ਹੁਣ ਚੱਲ ਤੁਸੀਂ ਵੀ ਨਾ ਭਾਜੀ ਕੋ ਆਖਿਓ ਹੈ।
ਗਲਤੀਆਂ ਤੇ ਹੋ ਜਾਂਦੀਆਂ ਵਾ। ਅਸੀਂ ਕੀ ਆਖਣਾ ਵਾ।
ਆਹ
ਮੈਂ ਹੁਣ ਕੀ ਆਖਣਾ ਵਾ ਅਸੀਂ ਤੇ ਮੈਂ ਤਾਂ ਕਹਿੰਦਾ ਵੀ ਜਾਂ ਹਜੇ ਵੀ ਜਾਣਾ ਤੇ ਹਜੇ ਵੀ ਕੋਈ ਕਾਚਾ ਤੇ ਚੱਲ ਜਾਓ।
ਨਹੀਂ ਨਹੀਂ।
ਬਹੁ ਫਿਰ ਮੈਂ ਉਹਨਾਂ ਨੂੰ ਕਹਾਂ ਚਾਹ ਬਣਾ
ਜਾਨੀ ਕਿੱਥੇ ਆ? ਮੇਰੀ ਸੁਣ ਲਾ ਗੱਲ। ਤੂੰ ਮੈਨੂੰ ਕੀ ਕਿਹਾ ਸੀ?
ਕੀ ਕਿਹਾ?
ਵੀ ਤੇਰੇ ਕੋਲ ਕੋਈ ਕੋਈ ਕੰਮ ਨਹੀਂ ਕਰਾਉਣਾ ਉੱਥੇ ਮੈਨੂੰ ਪੁਚਕਾਰ ਕੇ ਲੈ ਆਈ ਆ ਮੈਂ ਚੱਲ ਜਾਣਾ ਸੀ ਉੱਥੇ ਫੇਰ ਮੈਂ ਤੈਨੂੰ ਦੱਸਤਾ ਹੀ ਅੱਗੇ ਤੂੰ ਦਿਮਾਗ ਖਰਾਬ ਕਰਨ ਦੀ ਸਵੇਰ ਦਾ।
ਮੇਰੀ ਪੁੱਤ ਗੱਲ ਸੁਣ ਗੱਲ ਸੁਣ ਸ਼ੁਕਰ ਕਰ ਤੇਰੇ ਪਿਓ ਨੇ ਕੁਛ ਕਿਹਾ ਨਹੀਂ ਆ। ਹੋਰ ਕੋਈ ਹੁੰਦਾ ਨਾ ਪਾਸੇ ਸੇਕ ਕੇ ਘਰੋਂ ਕੱਢਣੇ ਸੀ ਵੀ ਜਾਓ ਹੁਣ। ਮੈਂ
ਮੈਂ ਫੇਰ ਗੋਹਾ ਗੋਹਾ ਤਿੰਨ ਚਾਰ ਪੰਜ ਜਣਾਂ ਦਾ ਗੋਹਾ ਦੱਸਣ ਡਿਆ ਉਹ।
ਮੇਰੀ ਗੱਲ ਸੁਣ ਗੌਰੇ ਮੈਂ ਇਹਨਾਂ ਸਾਰਿਆਂ ਝਮੇਲਿਆਂ ਚੋਂ ਨਾ ਬਾਹਰ ਨਿਕਲਣਾ ਚਾਹੁੰਦੀ। ਪੁੱਤ ਸਾਡਾ ਘਰ ਵਾ ਵੇ ਕਿੱਡਾ ਸੋਹਣਾ ਘਰ ਤੇਰਾ ਬੁਲਟ ਵੇ ਧੋ ਕੇ ਲਾ ਆਪਣੇ ਬੁਲਟ ਨੂੰ ਗੱਡੀ ਕੱਢ ਕੰਮ ਕਰ ਪਿਓ ਦੇ ਉਹਦੇ ਲਾਗੋਂ ਸਾਰਾ ਕੰਮ ਕਰਿਆ ਕਰ।
ਹੂੰ। ਹਾਂ, ਅੱਛਾ, ਹੁਣ ਮੇਰੀ ਸੁਣ ਮੇਰੀ ਸੁਣ ਸਾਡੇ ਦੋ ਡੰਗਰ।
ਹੂੰ ਗੱਲ ਸੁਣ ਪੱਠੇ ਵੱਢਣ ਦੀ ਕਿਹੜੀ ਗੱਲ ਤੇਰੀ ਪੜ੍ਹਾਈ ਪੂਰੀ ਜਦੋਂ ਤੂੰ ਨਹੀਂ ਹੌਲੀ ਬੋਲ ਉਹਨੇ ਆ ਜਾਣਾ ਈ ਜਦੋਂ ਤੂੰ ਨਹੀਂ
ਪੱਠੇ ਵੱਢਣੇ। ਹਾਂ ਹਾਂ ਪਾਉਣ ਦੇ। ਗੋਹਾ ਚੁੱਕਣਾ। ਆ ਜੇ ਮੈਂ ਡਰਦਾ ਆ ਜੇ ਫਿਰ ਆ ਜੇ।
ਜਦੋਂ ਤੂੰ ਨਹੀਂ ਇੱਥੇ ਉਦੋਂ ਪੱਠੇ ਨਹੀਂ ਪੈਂਦੇ। ਵੇ ਪੁੱਤ ਜੇ ਉਹਦੇ ਮੋਢੇ ਨਾਲ ਮੋਢਾ ਮਿਲਾ ਕੇ ਸਾਰਾ ਕੰਮ ਕਰੇਗਾ ਨਾ ਤੇ ਜਿੱਦਾਂ ਮਰਜ਼ੀ ਚੀਜ਼ਾਂ ਵਰਤ ਤੇਰਾ ਉਹ ਦੁਸ਼ਮਣ ਨਹੀਂ ਤੇਰਾ ਪਿਓ ਵਾ।
ਤੇ ਫਿਰ ਉਹ ਤੇ ਮੈਂ ਆਨਾ ਵਾਂ
ਜੇ ਤੈਨੂੰ ਉਹ ਕਹਿੰਦਾ ਵਾ ਤੇ ਤੇਰੇ ਭਲੇ ਵਾਸਤੇ ਕਹਿੰਦਾ ਆਪਣਾ ਮਾਂ ਪਿਓ ਕਹਿੰਦਾ ਹੁੰਦਾ ਕੋਈ ਦੂਜਾ ਨਹੀਂ ਕਹਿੰਦਾ। ਵੇ ਤੈਨੂੰ ਇਕੱਲੇ ਨੂੰ ਨਹੀਂ ਕਹਿੰਦਾ ਮੈਨੂੰ ਵੀ ਕਹਿੰਦਾ ਵਾ।
ਤੈਨੂੰ ਕਹੀ ਜਾਵੇ।
ਮੇਰੀ ਗੱਲ ਸੁਣੋ ਮੇਰੀ ਗੱਲ
ਵੇਖੋ ਭਾਬੀ ਜੀ ਕੰਮ ਤੋਂ ਕਿੱਦਾਂ ਕਹਿਣ ਡਿਆ ਨੇ ਰੌਲੀ ਪਾਈ ਆ।
ਮੈਂ ਨਹੀਂ ਗੋਹਾ ਇੰਨਾ ਚੁੱਕਣਾ।
ਮੈਂ ਕਿਹਾ ਇੰਨਾ ਨੀ ਸ਼ੁਕਰ ਕਰਦਾ ਉਹਨੇ ਡਾਂਗ ਲੈ ਕੇ ਸਾਨੂੰ ਭਜਾਉਣਾ ਸੀ ਇਹਦਾ ਕਰਕੇ ਕੁਛ ਕਿਹਾ ਨਹੀਂ ਆ।
ਨੀ ਭੈਣੇ ਉਹ ਤੇ ਮੈਂ ਕਹਿੰਦੀ ਸ਼ੋ ਸੱਤ ਸ਼ੁਕਰ ਕਰੋ ਵੀ ਉਹਨਾਂ ਮੱਥੇ ਵੱਟ ਨਹੀਂ ਨਾ ਪਾਇਆ ਨਹੀਂ ਤੇ ਇਹਦੇ ਵਰਗੇ ਤੇ ਫੜ ਕੇ
ਹਾਂ।
ਗੱਲਾਂ ਤਾਂ ਇੰਨੀਆਂ ਕਰਤੀਆਂ ਉਹਨਾਂ ਨੇ
ਤੇ ਗੱਲਾਂ ਦਾ ਕੋਈ ਨਹੀਂ ਆਂਦੇ ਹੁੰਦੇ ਆ ਔਖੀ ਵੇਲੇ
ਗੱਲਾਂ ਕਰਦੀਆਂ ਤੇ ਐਂ ਕਹਿੰਦੇ ਜਿੱਦਾਂ ਇਹਨੂੰ ਕਿ ਸ਼ਰੀਕਾਂ ਨੇ ਗੱਲਾਂ ਕਰਤੀਆਂ ਵਾਂ।
ਮੇਰੀ ਗੱਲ ਸੁਣ ਲਓ ਹੁਣ ਆਪਣਾ ਘਰ ਸਾਂਭ ਲਓ। ਚੱਲ ਮੇਰੇ ਐ ਠੰਡਾ ਰਿਹਾ ਜਿੱਦਾਂ ਮਰਜ਼ੀ ਸੱਸ ਵੀ ਤੇਰੀ ਥੋੜੀ ਜਿਹੀ ਨਾਰਮਲ ਹੀ ਰਹੀ ਆ। ਤੇ ਪੁੱਤ ਹੁਣ ਆਪਣਾ ਘਰ ਸਾਂਭੋ। ਚਲੋ ਜਦੋਂ ਜੀ ਕੀਤਾ ਬੰਦਾ
ਨਾਲੇ ਕਿੰਨਾ ਕੁ ਚਿਰ ਉੱਥੇ ਬਹਿਣਾ ਵਾ ਆਪਣਾ ਘਰ ਇਹੋ ਹੀ ਆ ਤੂੰ ਜਾਇਆ ਕਰ ਮਿਲਣ ਗਿਲਣ ਅਸੀਂ ਕਿਹੜਾ ਕਹਿੰਦੇ ਨਾ ਜਾ।
ਨਾਲੇ ਇਹਨੂੰ ਥੋੜੀ ਉਹ ਕੁਛ ਕਹੀਏ ਕਹਿੰਦੇ ਜ਼ਿਆਦਾ ਜਦੋਂ ਜੀ ਕਰੋ ਆ ਜੀ
ਵੇਖ ਮੈਂ ਕਹਿੰਦੀ ਆਪਣਾ ਬੁਲਟ ਧੋ ਆਪਣੇ ਪਿਓ ਦੇ ਨਾਲ ਰਿਹਾ ਕਰ ਮਿੱਠੇ ਪਿਆਰੇ ਹੋ ਕੇ ਮਾਂ ਪਿਓ ਕੋ ਜੋ ਮਰਜ਼ੀ ਚੀਜ਼ ਲੈ ਲਈਦੀ ਆ।
ਨਹੀਂ ਮੈਂ ਤੇ ਅੱਗੇ ਡਈ ਕਹਿਣ
ਕਿਹੜੀ ਗੱਲ ਦੀ ਕਮੀ ਇੱਥੇ ਤੈਨੂੰ ਜਿਹੜਾ ਇੱਥੋਂ ਭੱਜ ਭੱਜ ਜਾਣਾ ਕੰਮ ਤੋਂ ਬਿਮਾਰੀ ਪੈਂਦੀ ਜਦੋਂ ਇਹਨੂੰ ਕੰਮ ਪੈਂਦਾ ਨਾ ਚਾਰ ਦਿਨ ਚੁੱਕ ਆਪਣੇ ਕੱਪੜੇ ਤੇ ਉੱਥੇ ਮੇਰੇ ਪਿੱਛੇ ਦੌੜ ਜਾਂਦਾ।
ਹਾਏ ਨੀ ਵੇਖ ਤੇ ਕੰਮ ਕਰਨਾ ਨਹੀਂ ਪੈਣਾ ਹੁਣ ਦਾੜ੍ਹੀ ਆਈ ਜਵਾਨ ਹੋਣ ਡਿਆ ਵਾ ਕੱਲ ਨੂੰ ਇਹਦਾ ਵਿਆਹ ਕਰਨਾ ਕੀ ਕਰੂਗਾ
ਹਾਂ ਨਿੱਕਾ ਵਾ ਵੇ ਵੇਂਦਾ ਵੇ ਵੇਂਦਾ।
ਤੂੰ ਤੇ ਆਨੀ ਆ ਵੀ ਕੋਈ ਨਹੀਂ ਚੱਲ ਪੁੱਤ ਤੈਨੂੰ ਕੋਈ ਕੋਈ ਕੰਮ ਨਹੀਂ ਆਉਂਦਾ ਹੁਣ ਤੂੰ ਵੀ ਬਦਲਦੀ ਜਾਂਦੀ ਆ। ਮੈਂ ਇਹਦੇ ਨਾਲ ਹੀ ਜਾਣਾ ਹੀ ਆ ਨਾਲ ਹੀ ਲੈ ਕੇ ਜਾਵਾਂ ਮੰਮੀ ਮੈਨੂੰ
ਹਾਏ ਮੈਂ ਮਰ ਜਾ ਸੁਣ ਲਾ।
ਕੰਨਾਂ ਦਾ ਨੀ ਮੈਂ ਕੋ ਖਾਣਾ।
ਕੰਮ ਤੇ ਕਰਨਾ ਹੀ ਪੈਣਾ ਪੁੱਤ ਹਾਏ ਤੇਰਾ ਘਰ ਵਾ ਵੀ ਤੇਰੇ ਪਿਓ ਨੇ ਗੱਡੀ ਇਹ ਰੱਖੀ ਬੁਲਟ ਰੱਖਿਆ ਸਕੂਟਰ ਸਾਰੇ ਸਾ
ਨਾ। ਨਹੀਂ ਇੰਨੇ ਚਿਰ ਦਾ ਮੈਂ ਆਈਫੋਨ ਲੈਣਾ ਜੇ ਉਹਦੇ ਨਾਲ ਕੰਮ ਕਰਾਏਗਾ ਉਹਦੀ ਆ- ਮਤਲਬ ਕਹਿਣੇ ਮਹਿਣੇ ਚ ਰਹੇਗਾ ਤੇ ਨਾ ਤੈਨੂੰ ਫੋਨ ਲੈ ਕੇ ਦਊ ਤੇ ਮੇਰਾ ਨਾਮ ਵਟਾ ਦੀ।
ਆਹੋ ਕੋਈ ਨਹੀਂ ਇੰਨੀ ਗੱਲ ਮੈਂ ਵੀ ਕਹਿ ਦੂੰ ਵੀ ਚੱਲ ਕੋਈ ਨਹੀਂ ਜਦੋਂ ਹੁਣ ਕੰਮ ਕਰੂ ਤੇ ਮੁੰਡੇ ਨੂੰ ਆਈਫੋਨ ਲੈ ਦਿਓ ਮੰਦਾ
ਹਾਂ। ਹਾਏ ਕਿਸੇ ਗੱਲ ਦੀ ਕਮੀ ਆ।
18 18 ਪ੍ਰੋ
ਹਾਏ ਤੇ ਜ਼ਿਆਦਾ ਹੀ ਸਾਲਾ ਮਾਰਦਾ ਹੀ ਆ ਚੱਲ
ਕਿਤੇ ਕਿਤੇ ਨਾ ਮੈਨੂੰ ਦਵਿੰਦਰ ਏਦਾਂ ਲੱਗਦਾ ਵਾ ਵੀ ਜਿਹੜਾ ਜਿਹੜਾ ਇਹਦੇ ਦਿਲ 'ਚ ਆਪਣੇ ਪਿਓ ਵਾਸਤੇ ਮਾਸਾ ਪਿਆਰ ਨਹੀਂ ਨਾ ਕਦੀ ਕਦੀ ਮੈਨੂੰ ਏਦਾਂ ਲੱਗਦਾ ਵੀ ਉਹਦੀ ਜ਼ਿੰਮੇਵਾਰ ਮੈਂ ਵਾਂ।
ਆਉਣਾ ਜੇ ਬੁੱਕ ਕਰਾ ਦੇ ਉਹਨੂੰ ਕਹਿ।
ਮੈਂ ਇਹਦੇ ਦਿਲ 'ਚ ਜ਼ਹਿਰ ਹੀ ਇੰਨੀ ਭਰ ਦਿੱਤੀ ਵੀ ਪਤਾ ਨਹੀਂ ਹੁਣ ਇਹਨੇ ਉਹਦੇ ਨਾਲ ਰਲ ਕੇ ਰਹਿਣਾ ਵੀ ਆ ਕਿ ਨਹੀਂ।
ਨਹੀਂ ਜ਼ਹਿਰ ਨਾ ਭਰ ਇਹਨੂੰ ਕੋਈ ਚੰਗੀ ਮੱਤ ਦੇ ਤੇ ਪੁੱਤ ਮੈਂ ਵੀ ਚੱਲ ਜਾਣਾ ਵਾ ਘੁੱਟ ਚਾਹ ਬਣਾ ਲਾ ਪੀਏ ਤੇ ਹੁਣ ਤੁਸੀਂ ਪਿਆਰ ਨਾਲ ਰਹੋ ਸੱਸ ਮਾੜਾ ਵੀ ਬੋਲੇ ਤੇ ਤਾਂ ਵੀ ਜੀ ਜੀ ਕਰੀ ਹਾਂ
ਜਾ ਜਾ ਹਾਂ ਜਾ ਜਾ। ਮਾਮੀ। ਮਹਿਮਾ ਵੀ ਆਉਣੇ ਵਾਲਾ ਜਾ
ਨਹੀਂ ਨਹੀਂ।
ਆ ਵੇਖ ਲਾ ਅਜੇ ਮੈਂ ਪਤਾ ਨਹੀਂ ਜੋਬਨ ਨੂੰ ਕਿੱਦਾਂ ਮਨਾਉਣਾ ਕਿੱਦਾਂ ਨਹੀਂ ਉਹ ਵਿਖਾ ਪਿਆ ਤਾਂ ਪਿਆ ਇਹਨੇ ਜਿਹੜੀ ਆ ਗੱਲ ਕਰਤੀ ਕਿੱਡੀ ਵੱਡੀ।
ਕੋਈ ਨਹੀਂ ਮੈਂ ਵੀਰ ਜੀ ਨਾਲ
ਨਿੱਕਾ ਜਿਹਾ ਮੂੰਹ ਨਿ- ਨਿਆਣਿਆਂ ਦਾ ਨਿਆਣਾ ਮੂੰਹ ਤੇ ਏਡੀ ਵੱਡੀ ਗੱਲ ਕਰ ਗਿਆ ਵਾ।
ਮੈਂ
ਯਾਰ ਤੂੰ ਫਿਰ ਮੈਨੂੰ ਲੱਗਾ ਪਤਾ ਨਹੀਂ ਕੌਣ ਆ।
ਮੈਂ ਤੇ
ਮੈਂ ਵੀਰ ਜੀ ਨਾਲ ਆਉਣ ਲੱਗਿਆ ਗੱਲ ਕਰ ਲਈ ਸੀ ਉਹਨੂੰ ਸਾਰੀ ਗੱਲ ਸਮਝਾਤੀ ਸੀ ਜੇ ਫਿਰ ਵੀ ਆਣ ਕੇ ਕੋਈ ਗੱਲਬਾਤ ਕਰਨਗੇ ਤੇ ਮੇਰੇ ਨਾਲ ਗੱਲ ਕਰਵਾ ਦੀ। ਠੀਕ ਆ?
ਚੱਲ ਠੀਕ ਆ ਬਣਾ ਲਾ ਘੁੱਟ ਚਾਹ।
ਤੇ ਉਹ ਮੰਮੀ ਲਾਗੇ ਮੈਂ ਚਾਹ ਬਣਾ ਲਾਂ।
ਆ ਵੇਖ ਲਾ ਇਦਾਂ ਕਰਦਾ ਹੀ ਲੱਛਣ ਆ ਥੋੜੀ ਗੱਲ ਆ ਹੱਦ ਹੋਈ ਇਹਨਾਂ ਵਾਲੀ। ਚੱਲ ਆ ਜਾ ਹੁਣ ਬਾਹਰ ਘੜੀ ਕੁ।
ਕਿੰਨੇ ਨਾਰਾਜ਼ ਆ ਮੇਰੇ ਨਾਲ। ਪਰ ਚਲੋ ਕੋਈ ਨਹੀਂ ਜੇ ਮੈਂ ਗਲਤ ਵਾਂ ਤੇ ਮੈਨੂੰ ਮਨਾਉਣ ਵਿੱਚ ਕੋਈ ਹਰਜ ਨਹੀਂ। ਛੋਟੀ ਨਹੀਂ ਹੋ ਜਾਣਾ ਮੈਂ। ਕੀਤਾ ਵੀ ਤੇ ਮੈਂ ਸਰਾਸਰ ਗਲਤ ਹਰ ਵਾਰੀ। ਗੱਲ ਸੁਣੋ, ਮੈਨੂੰ ਪਤਾ ਤੁਸੀਂ ਮੇਰੇ ਨਾਲ ਨਾਰਾਜ਼ ਹੋ। ਮੇਰੀ ਗਲਤੀ ਹੈ ਹੀ ਇਦਾਂ ਦੀ ਹੈ ਪਰ ਮੈਂ ਕਿੱਦਾਂ ਸਮਝਾਵਾਂ? ਮੇਰਾ ਯਕੀਨ ਕਰੋ। ਮੈਂ ਆਪਣੀ ਕੀਤੀ ਤੇ ਬਹੁਤ ਸ਼ਰਮਿੰਦਾ ਵਾਂ। ਹੁਣ ਕਦੀ ਗਾਂਹ ਮੈਂ ਇਹੋ ਜਿਹੀ ਗਲਤੀ ਨਹੀਂ ਕਰਨੀ ਤੇ ਨਾ ਆਪਣੇ ਘਰੋਂ ਪੈਰ ਪੁੱਟਣਾ ਵਾ।
ਹੂੰ।
ਮੈਨੂੰ ਬਹੁਤ ਸ਼ਰਮ ਆਉਂਦੀ ਆ।
ਯਕੀਨ ਤੇ ਉਸ ਬੰਦੇ ਤੇ ਕਰੇ ਨਾ ਜਿਹੜਾ ਮ- ਮੰਨਦਾ ਹੋਵੇ ਕੋਈ ਗੱਲ ਨੂੰ। ਤੂੰ ਤੇ ਕਿਸੇ ਗੱਲ ਨੂੰ ਮੰਨਦੀ ਨਹੀਂ ਤੈਨੂੰ ਤੇ ਮਤਲਬ ਹੀ ਨਹੀਂ ਕਿਸੇ ਨਾਲ ਘਰ ਨਾਲ ਨਾ ਘਰ ਵਾਲੇ ਨਾਲ। ਉਹ ਇਹ ਦੋਵਾਂ ਜੀਆਂ ਦਾ ਜਿਹੜਾ ਰਿਸ਼ਤਾ ਹੁੰਦਾ ਨਾ ਇੱਕ ਬੜਾ ਮਧੁਰਮਈ ਪਵਿੱਤਰ ਰਿਸ਼ਤਾ ਹੁੰਦਾ ਵਾ ਹੈਂ। ਤੂੰ ਤੇ ਮਜ਼ਾਕ ਬਣਾ ਕੇ ਰੱਖਤਾ ਉਹ ਰਿਸ਼ਤੇ ਦਾ। ਤੈਨੂੰ ਪਤਾ ਵਾ ਵੀ ਤੇਰਾ ਘਰ ਵਾ ਤੇਰਾ ਘਰ ਵਾਲਾ ਵੀ ਆ ਤੇਰੀ ਸੱਸ ਵੀ ਆ ਘਰ ਕੋਈ ਤੈਨੂੰ ਪਤਾ ਵਾ?
ਜਦੋਂ ਤੱਕ ਇਹ ਚੀਜ਼ਾਂ ਬਾਰੇ ਮੇਰੀਆਂ ਅੱਖਾਂ ਖੁੱਲ੍ਹੀਆਂ ਨਾ,
ਹੂੰ।
ਬਹੁਤ ਟਾਈਮ ਲੰਘ ਗਿਆ।
ਬਹੁਤ ਵਧੀਆ ਵਾ। ਬੜੀ ਦੇਰ ਕਰਦੀ।
ਹੁਣ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਇੰਨਾ ਗਲਤ ਸੋਚ ਕਿੱਦਾਂ ਲਿਆ। ਕੀ ਕਰਦੀ ਰਹੀ ਮੈਂ ਇੰਨਾ ਚਿਰ? ਕਿਤੇ ਨਾ ਕਿਤੇ ਮੈਂ ਗੌਰਵ ਵਾਸਤੇ ਵੀ ਜ਼ਿੰਮੇਵਾਰ ਹਾਂ। ਪਰ ਮੈਂ ਯਕੀਨ ਦਿਵਾਉਂਦੀ ਹਾਂ ਕਿ ਜਿੱਦਾਂ ਮੈਂ ਉਹਨੂੰ ਤੁਹਾਡੇ ਨਾਲ ਤੋੜਿਆ ਵਾ ਨਾ, ਮੈਂ ਜੋੜ ਵੀ ਦਊਂਗੀ। ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਇੱਕ ਗੱਲ ਦੱਸਾਂ ਕੋਈ ਚੀਜ਼ਾਂ ਹੁੰਦੀਆਂ ਵਾ ਟੁੱਟ ਕੇ ਦੁਬਾਰਾ ਜੁੜ ਜਾਂਦੀਆਂ ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇੱਕ ਵਾਰ ਟੁੱਟ ਜਾਣ ਨਾ ਉਹ ਜੁੜਦੀਆਂ ਨਹੀਂ। ਜਿੰਨੀ ਵਾਰ ਮਰਜ਼ੀ ਕਹੋ।
ਇੱਦਾਂ ਨਾ ਕਹੋ, ਇੱਦਾਂ ਨਾ ਕਹੋ ਵੇਖ ਲਓ।
ਹੁਣ ਜਿਹੜੇ ਮੈਂ ਕਿਉਂ ਨਾ ਕਵਾਂ ਮੇਰਾ ਹੱਕ ਵਾ ਕਹਿਣ ਦਾ। ਜਿੱਦਾਂ ਦੇ ਮੁੰਡੇ ਦੀਆਂ ਜੜ੍ਹਾਂ 'ਚ ਤੂੰ ਬਹਿ ਗਈ ਹੈ ਨਾ ਉਹ ਸਾਰੀ ਉਮਰ ਪਿਓ ਦੇ ਵੱਲ ਨਫ਼ਰਤ ਨਾਲ ਹੀ ਵੇਖੂਗਾ ਆਊਗਾ ਪਿਓ ਸਾਡਾ ਦੁਸ਼ਮਣ ਆ ਮਾਂ ਮੇਰੀ ਚੰਗੀ ਆ।
ਨਹੀਂ ਨਹੀਂ।
ਠੀਕ ਹੈ?
ਮੈਂ ਕਿਹਾ ਨਾ ਵੀ ਜੇ ਉਹਨੂੰ ਮੈਂ ਜੋ ਤੋੜਿਆ ਵਾ ਤੇ ਮੈਂ ਜੋੜੂੰਗੀ ਵੀ। ਇੱਦਾਂ ਦੀ ਗੱਲ ਨਾ ਕਹੋ, ਆਪਾਂ ਰਲ ਮਿਲ ਕੇ ਉਹਨੂੰ ਸਮਝਾਵਾਂਗੇ। ਉਹ ਬੱਚਾ ਵਾ, ਉਹਦਾ ਦਿਮਾਗ ਬੱਚਿਆਂ ਵਾਲਾ ਉਹਨੇ ਸਮਝ ਜਾਣਾ ਵਾ।
ਬੱਚਾ ਮੂੰਹ ਤੇ ਚੱਪਾ ਚੱਪਾ ਦਾੜ੍ਹੀ ਹੋ ਗਈ ਉਹਦਾ ਬੱਚਾ ਵਾ ਜੇ।
ਪਰ ਉਹਦਾ ਦਿਮਾਗ ਤੇ ਵਿਕਸਿਤ ਨਹੀਂ ਨਾ ਪੂਰੀ ਤਰ੍ਹਾਂ। ਉਹਨੇ ਸਮਝ ਜਾਣਾ ਵਾ।
ਇਹ ਵੀ ਮਾਂ ਦੇ ਹੱਥ ਵਿੱਚ ਹੁੰਦਾ। ਉਹਦਾ ਦਿਮਾਗ ਤੇ ਬੋਝ ਪਾਉਣ ਹੀ ਨਹੀਂ ਦਿੱਤਾ ਉਹਨੂੰ। ਉਹਨੂੰ ਕਦੇ ਟੈਨਸ਼ਨ ਲੈਣ ਨਹੀਂ ਦਿੱਤੀ ਵੀ ਘਰ ਦਾ ਕੰਮ ਵਾ ਤੇਰਾ ਘਰ ਵਾ ਪੈਲੀ ਆ ਬੰਨਾ ਵਾ ਡੰਗਰ ਬੱਚਾ ਮਾਲ ਪਿਓ ਤੇਰਾ ਘਰ ਵਾ ਦਾਦੀ ਤੇਰੀ ਘਰ ਵਾ ਇਹ ਘਰ ਰਹਿ ਜਾਣਾ ਵਾ। ਉਹਨੂੰ ਤਾਂ ਮਤਲਬ ਇਹੋ ਖਾਣ ਪੀਣ ਨਾਲ ਨਾਨੀ ਆਹ ਲੈ ਦੇ ਬੁੱਫਰ ਲੈ ਦੇ ਨਾਨੀ ਮੈਨੂੰ ਆਹ ਲੈ ਦੇ ਆਹ ਖਵਾਲ ਦੇ ਉਹ ਖਾ ਲੈ ਬਸ ਇਹੋ ਜਿਹੇ ਚੱਕਰ। ਜਾਨਵਰਾਂ ਵਾਲਾ ਹਿਸਾਬ ਹੋ ਗਿਆ ਵਾ ਖਾਧਾ ਪੀਤਾ ਸੌਂ ਗਏ ਜਿੱਥੇ ਮਰਜੀ।
ਜੋ ਮਰਜ਼ੀ ਕਹਿ ਲਓ ਮੈਂ ਕਦੋਂ ਮੁਕਰਨ ਡਈ ਆ। ਪਰ ਮੈਂ ਇਹ ਕਹਿੰਦੀ ਆ ਕਿ ਆਪਾਂ ਆਪਣੇ ਘਰ ਰਲ ਮਿਲ ਕੇ ਰਵਾਂਗੇ। ਮੈਂ ਕਦੀ ਕੋਈ ਪਹਿਲਾਂ ਵਾਲਾ ਕੰਮ ਨਹੀਂ ਕਰਦੀ। ਇੱਕ ਵਾਰੀ ਮਾਫ ਕਰ ਦਿਓ ਵੇਖ ਲਓ।
ਉਹ ਮੈਂ ਤੈਨੂੰ ਕੀ ਕਹਿਣਾ ਵਾ ਮਾਫ ਹੀ ਕੀਤਾ ਹੋਰ ਕੀ ਕਹਿ ਸਕ ਕਰ ਸਕਦੇ ਆ।
ਬਹਿ ਜਾਓ ਫਿਰ ਮੈਂ ਚਾਹ ਲੈ ਕੇ ਆਉਂਦੀ ਹਾਂ।
ਜਨਾਨੀ ਦੀ ਮੱਤ ਗੁੱਤ ਪਿੱਛੇ ਹੁੰਦੀ ਆ ਕਦੀ ਇੱਧਰ ਕਦੀ ਉੱਧਰ ਤੇ ਜੇ ਹੁਣ ਹੀ ਮੱਤ ਆਈ ਤੇ ਕੀ ਮੱਤ ਆਈ ਇੰਨੇ ਚਿਰਾਂ ਬਾਅਦ ਮੁੰਡਾ ਵਿਗਾੜ ਲਿਆ ਹੱਥੋਂ ਕੱਢ ਲਿਆ ਹੁਣ ਮੈਂ ਸੁਧਾਰੂੰਗੀ ਇਹਨੂੰ ਇਹ ਚਲੋ ਵੇਖ ਲੈਨੇ ਆ।
ਜੀ ਜੇ ਗਲਤੀ ਤੁਹਾਡੀ ਨਹੁੰ ਕੋ ਹੋਈ ਹੈ ਨਾ ਤੇ ਉਦੋਂ ਜ਼ਿਆਦੀ ਵੱਡੀ ਗਲਤੀ ਮੈਂ ਕਰਤੀ। ਮੈਂ ਆਪਣੇ ਪੇਕਿਆਂ ਨਾਲ ਵੰਝਾਂ ਵਰਿਆਵਾਂ ਦੀਆਂ ਚੁੱਕ ਲਈਆਂ ਉਥੋਂ ਪੈਲੀਆਂ ਦੀ ਅਹ ਮਗਰ ਆਂਦੇ ਹੁੰਦੇ ਆ ਜਦੋਂ ਬੰਦੇ ਦੀ ਮੱਤ ਤੇ ਪੜਦਾ ਪੈਣਾ ਹੋਵੇ। ਆਪਣੀ ਸੱਸ ਦੇ ਮਗਰ ਲੱਗ ਗਈ ਵੀ ਚੱਲ ਕੋਈ ਨਹੀਂ ਪੈਲੀ ਲੈਣੀ ਲੈਣੀ ਆ। ਤੇ ਮੈਂ ਤੇ ਉੱਥੇ ਘੋਲ ਕਲਈਆ ਕਪੱਤ ਤੇ ਮੈਂ ਨੀ ਬੁਰੇ ਹਾਲ ਬੌਂਕੇ ਦਿਹਾੜੇ ਇਹ ਵੀ ਨਾਲ ਮੇਰੇ ਵਿਚਾਰੇ।
ਧੀਏ ਅਸੀਂ ਵੀ ਬੜਾ ਝੋਰਦੇ ਹਾਂ ਅਸੀਂ ਕੀ ਲੋਕਾਂ ਨੂੰ ਦੱਸਦੇ ਇੱਕ ਦੁ- ਦੁਨੀਆ ਦੀ ਸ਼ਰਮ ਮਾਰੇ ਮੈਨੂੰ ਵੀ ਨਹੁੰ ਘਰੋਂ ਕੱਢੀ ਆ ਮੈਂ ਤਾਂ ਕਿਤੇ ਘਰੋਂ ਬਾਹਰ ਨਿਕਲਣ ਜੋਗੀ ਨਹੀਂ ਸੀ ਹੈਂ?
ਤੇ ਫੇਰ ਉਹ ਨਾ ਮੈਨੂੰ ਆਂਹਦੇ ਹੁੰਦੇ ਠੋਕਰ ਲੱਗੀ ਤੇ ਗਾੜੀ ਮੈਂ ਇਹਨੂੰ ਮੱਤ ਦਿੱਤੀ ਜੇ ਸਾਰੇ ਇੱਕੋ ਜਿਹੇ ਹੋਣ ਇੱਕੋ ਸੂਈ ਦੇ ਚ ਨੱਕੇ ਦੇ ਚ ਲੰਘ ਜਾਣ ਤੇ ਫਿਰ ਕੌਣ ਕਿਹਨੂੰ ਸਮਝਾਵੇ ਹੈਂ?
ਹਾਂ। ਉਹ ਕੀ ਉਹ ਉਹ ਸੱਸ ਦਾ ਕੀ ਹਾਲ ਜਿਹਦੀ ਜਿਹਦੀ ਨਹੁੰ ਘਰੋਂ ਨਿਕਲੀ ਆ, ਲੋਕਾਂ ਦੋਂਦੀ ਪਿੱਟੀ ਵੀ ਨਹੁੰ ਕੱਢੀ ਨਹੁੰ ਕੱਢੀ ਹੈਂ?
ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮਾਸੀ ਜੀ ਹੁਣ ਮੈਂ ਛੱਡਣ ਆਈ ਆ ਨਾ ਤੁਸੀਂ ਕੁਛ ਨਾ ਕਿਹੋ ਤੁਹਾਡੀ ਸੇਵਾ ਕਰੂ ਲੀੜਾ ਧੁੱਪਿਆ ਮਿਲੂਗਾ।
ਲੈ ਸਾਡੀ ਨਹੁੰ ਆ ਅਸੀਂ ਕਿਉਂ ਮਾੜਾ ਕਹਿਣਾ ਵਾ ਰੋਟੀ ਪੱਕੀ ਖਾਣੀ ਲੀੜਾ ਧੋਤਾ ਪੀਣਾ ਕ- ਪਾਉਣਾ
ਆਹੋ ਵੇਖ ਲਾ ਦੀਦੀ। ਆਹੋ, ਤੇ ਮੇਰੀ ਕਿਤੇ ਮਾਂ ਭਾਵੇਂ ਮਤਈ ਆ ਰੋਂਦੀ ਨਾ ਵੇਖੀ ਜਾਵੇ ਭਰਜਾਈ ਮੇਰੀ ਮੰਦੇ ਹਾਲ ਉਹਨਾਂ ਦੇ। ਤੇ ਹੁਣ ਉਹਨਾਂ ਮੈਂ ਹੱਥ ਜੋੜਦੀ ਮੈਂ ਕਿਹਾ ਮਾਪੇ ਪੇਕੇ ਸਦਾ ਦੇ ਮਾਪੇ ਪੇਕੇ ਹੁੰਦੇ ਜਿਨ੍ਹਾਂ ਦੇ ਆਣ ਕੇ ਬੂਹੇ ਜੁੱਤੀ ਲਾਉਣੀ ਆ। ਤੇ ਅਸੀਂ ਜ਼ਮੀਨਾਂ ਜਾਇਦਾਦਾਂ ਕੀ ਕਰਨੀਆਂ ਨਵਾਂ ਨਰੋਆ ਰਵੇ ਮੇਰੇ ਭਰਾ ਸਾਂਭਣ ਵਾਲੇ ਹੈਂ।
ਮੈਂ ਤਾਂ ਇੰਨੀ ਖੁਸ਼ ਆ ਗਈ ਮੇਰੀ ਧੀ ਤੇ
ਮੰਮੀ ਹਮ, ਇੱਕ ਵਾਰੀ ਮਾਫ ਕਰ ਦਿਓ। ਹੁਣ ਨਹੀਂ ਜਾਇਆ ਕਰਨਾ ਹੁਣ ਮੈਂ ਜਦੋਂ ਕਿਤੇ ਜਾਇਆ ਕਰੂੰਗੀ ਸਾਧਨ ਨਹੀਂ ਜਾਇਆ ਕਰਨਾ।
ਪੁੱਤ ਮਾ ਚੱਲ ਪੁੱਤ ਮਾਫੀਆਂ ਤੂੰ ਕਿਹੜੀ ਸਾਨੂੰ ਦੁੱਪਰ ਵਾਲੀ ਨਹੁੰ ਆ ਵਿਆਹ ਕੇ ਆਂਦੀ ਆ ਲਾਵਾਂ ਨਾਲ ਵਿਆਹੀ ਆ
ਆਂਦੀ ਆ। ਆਹੋ।
ਚਲ
ਇਹ ਤੇ ਹੁਣ ਪੁੱਤ ਤੁਹਾਡਾ ਹੀ ਦਿਮਾਗ ਨੇ ਕੰਮ ਨਹੀਂ ਕੀਤਾ ਤੁਸੀਂ ਮੈਨੂੰ ਹੈ
ਮਾਸੀ ਜੀ, ਇਹ ਤੇ ਡਰਦੀ ਆਉਂਦੀ ਨਹੀਂ ਤੇ ਮੈਂ ਕਿਹਾ ਹਾਏ ਹਾਏ ਕਿਤੇ ਉਹ ਹੋਊਗਾ ਕਿਤੇ ਗੋਲੀ ਮਾਰ ਦੇਣ ਲੱਗੇ ਚੱਲ ਮੈਂ ਨਾਲ ਜਾਨੀ ਆ।
ਲੈ।
ਉਹ ਤੇਰਾ ਪੋਤਾ ਜਿਹੜਾ ਵਾ ਨਾ ਉਹ ਥੋੜਾ ਜਿਹਾ ਨਾ ਉਹ ਆ ਤੇ ਉਹਦਾ ਉਹਨੇ ਹੁਣ ਉਹਨੂੰ ਚਾਅ ਬੜਾ ਵੀ ਮੈਂ ਆਪਣੀ ਦਾ ਜੇ ਦਸ ਵੀਹ ਮੰਗਦਾ ਹੁੰਦਾ ਦੇ ਦਿਆ ਕਰ ਉਹ ਦਸਾਂ ਵੀਹਾਂ 'ਚ ਬੜਾ ਖੁਸ਼ ਰਹਿੰਦਾ ਉਹਦੀ ਨਾਨੀ ਨੇ ਗੁਥਲੀ 'ਚ ਪਾਏ ਆ ਦਿੰਦੀ ਵੀਹ ਤੀਹ ਖਾਂਦਾ ਰਹਿੰਦਾ ਕੋਈ ਗੱਲ ਨਹੀਂ
ਹਾਂ ਨਹੀਂ ਵਾਰ ਵਾਰ ਸੁੱਟ ਕੇ ਪੈਸੇ ਪੋਤੇ ਕਿਤੇ ਲੱਭਦੇ ਆ ਰੁੱਖੀ ਨਾ ਜਾਰੀ ਹਾਂ।
ਆ ਵੀ ਕਿੰਨੇ ਕ ਜਾਣੇ ਆ ਢਾਈ ਟੋਟਰੂ ਹੈਗੇ ਆ ਕੋਈ ਨਹੀਂ ਹੁਣ ਟੈਨਸ਼ਨ ਨਾ ਲਵੀਂ ਬੀਜੀ ਨੇ ਮਾਫ ਕਰਤਾ ਤੈਨੂੰ ਚੰਗਾ।
ਮਾਫ ਆ ਮਾਫ ਆ ਪੁੱਤ
ਆਹੋ
ਮੈਂ ਚਾਹ ਲੈ ਆਵਾਂ।
ਮਾਫ ਆ ਮਾਫ ਮਾਫ਼।
ਆਹੋ ਚਾਹ ਲੈ ਆ। ਘੂਰਦੀ ਬੜਾ ਸੀ ਆ ਤਿੰਨ ਦਿਨ ਹੋ ਗਏ ਬਹੁਤ ਰੋਵੇ ਵੀ ਮੇਰਾ ਤੇ ਜੀ ਨਹੀਂ ਲੱਗਦਾ।
ਧੀਏ ਘਰ ਆਪਣਾ ਕੰਮ ਆਉਂਦਾ ਵਾ ਹਾਂ ਕਿਤੇ ਘੁੰਮ ਕੇ ਆ ਜਾਈਏ ਤੇ ਘਰ ਆਈਦਾ ਆਖੇ ਤੇ ਘਰ ਹੀ ਚੱਲੀਏ ਆਪਣੇ
ਹਾਂ ਭਾਵੇਂ ਕੱਖਾਂ ਦੀ ਕੁੱਲੀ ਹੋਵੇ ਤੇ ਨੀਂਦ ਉੱਥੇ ਹੀ ਆਉਂਦੀ ਹੈ ਸਵਾਰ ਨਾਲ। ਹਾਂ ਘਰ ਹੀ ਹੁੰਦਾ ਵਾ। ਆਹੋ ਤੇ ਇਹ ਇਹਦੀ ਸੁਣ ਲਾ ਹੋਰ ਉਹ ਕਿਤੇ ਮੇਰਾ ਜਿੱਦਣ ਮੇਰਾ ਭਰਾ ਕਿਤੇ ਲੜ ਕੇ ਚਲ ਗਿਆ ਨਾ ਤੇ ਮੈਂ ਰਜਾਈ ਚ ਰੋਵਾਂ ਰੋਵਾਂ ਤੇ ਚੁੱਕ ਜੋਬਨ ਨੂੰ ਫੋਨ ਲਾਤਾ ਕਹਿੰਦਾ ਮਾਮੀ ਤੇ ਕਿਸੇ ਨਾਲ ਗੱਲਾਂ ਕਰਦੀ ਆ ਤੇ ਹੁਣ ਉਹ ਵੀ ਖਰੇ ਆਉਣ ਡਿਆ ਈ ਓ।
ਹਾਂ। ਗੋਰੇ ਨੇ।
ਆਹੋ ਤੇ ਉਦਾਂ ਦੀਦੀ ਨੇ ਸਮਝਾਇਆ ਵਾ ਵੀ ਨਹੀਂ ਨਹੀਂ ਉਹ ਤੇ ਰੋਂਦੀ ਸੀ ਉਦਣ ਐਦਾਂ ਦੀਆਂ ਲੱਲੀਆਂ ਲਾ ਜਾਂਦਾ ਕੀ ਕਵੇ ਬੰਦਾ ਇਹਨੂੰ ਹਨਾ?
ਫਿਰ ਐਵੇਂ ਪਿਓ ਤੋਂ ਦੂਰ ਹੋ ਕੇ ਤੇ ਫਿਰ ਵਿਗੜਨਾ ਹੀ ਸੀ।
ਹਾਂ।
ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ ਹੀ ਪਿਓ ਦੇ ਡਾਂਟਦੇ ਆ।
ਆਹੋ ਇਹੋ ਜਿਹੀਆਂ ਗੱਲਾਂ ਕਰੇ। ਨਹੀਂ ਫਿਰ ਮਾਂ ਨੇ ਮਾਰੀ ਚਪੇੜਾਂ ਦੀ ਇਹ ਕਿੱਦਾਂ ਦੀਆਂ ਗੱਲਾਂ ਕਰਦਾ ਉਹ ਤੇ ਵਿਚਾਰੀ ਸਾਰੀ ਰਾਤ ਸੁੱਤੀ ਨਹੀਂ ਆ ਕੋਈ ਨਹੀਂ ਕਿਸੇ ਦਿਨ ਅਸੀਂ ਆਵਾਂਗੇ ਚੰਗਾ ਆਹੋ।
ਮਾਵਾਂ ਤੋਂ ਕਿੱਥੇ ਡਰਦੇ ਆ। ਮਾਵਾਂ ਤੋਂ ਕਿੱਥੇ ਡਰਦੇ ਆ।
ਨਹੀਂ ਨਹੀਂ ਕੋਈ ਨਹੀਂ।
ਹਾਂ।